ਕਿਸਾਨ ਆ, ਮਜ਼ਦੂਰ ਆ। ਅਸੀਂ ਜਿਆਣੀ ਸਾਹਿਬ ਸੰਦੀਪ ਜੀ ਦਾ ਤਾਂ ਹਲਕਾ ਹੈ ਇੱਧਰ, ਜਿਨ੍ਹਾਂ ਦੇ ਹਾਲ ਸਰਪੰਚ ਸਾਹਿਬ ਆ, ਤੁਸੀਂ ਤਾਂ ਖੈਰ ਰੋਜ਼ ਹੀ ਦੇਖਦੇ ਹੋ, ਮੈਂ ਅੱਜ ਦੇਖਣ ਆਇਆ ਵੀ ਇਹ ਹਾਲ ਆ ਜਿਹੜਾ, ਇਹ ਤਾਂ ਐਂ ਆ ਜਿਵੇਂ ਚੰਡੀਗੜ੍ਹ ਦੀ ਸੁਖਨਾ ਝੀਲ ਬਣੀ ਪਈ ਹੁੰਦੀ ਹੈ। ਤੇ ਪਰ ਇਹ ਨਹੀਂ, ਗੱਲ ਇੱਥੇ ਬੜੀ ਗੰਭੀਰ ਆ। ਜਿਵੇਂ ਕਿ ਨਬਾਰਡ ਤੋਂ ਬੜਾ ਵੱਡਾ ਇੱਕ ਪ੍ਰੋਜੈਕਟ ਆਇਆ ਸੀ, ਜਿਹਦੇ ਵਿੱਚ ਇਸ ਇਲਾਕੇ 'ਚ ਸੰਦੀਪ ਜਾਖੜ ਹੁਣੀਂ ਸਾਰਾ ਵਿਧਾਨ ਸਭਾ 'ਚ ਰੌਲਾ ਪਾ ਪਾ, ਬੋਲ ਬੋਲ, ਜਿਆਣੀ ਸਾਹਿਬ ਹੋਣੀਂ ਸਾਰਿਆਂ ਨੇ, ਵੱਡੇ ਜਾਖੜ ਸਾਹਿਬ, ਅਸੀਂ ਮਿਹਨਤ ਕਰਕੇ ਵੀ ਇਹ ਪਿੰਡਾਂ ਦੇ ਵਿੱਚ ਵੀ ਉਹ ਨਬਾਰਡ ਦੀ ਸਕੀਮ ਆਵੇ। ਪਰ ਚਲੋ, ਉਹ ਸਕੀਮ ਜਿਹੜੀ ਆ, ਉਹ ਆਮ ਆਦਮੀ ਪਾਰਟੀ ਇਹ ਕਰਦੀਆਂ ਹੀ ਹੁੰਦੀਆਂ, ਜਿਹੜੇ ਛੋਟੇ, ਜਿਨ੍ਹਾਂ ਦੀ ਛੋਟੀ ਸੋਚ ਹੁੰਦੀ ਹੈ, ਕਰਦੇ ਹੀ ਹੁੰਦੇ ਆ, ਕਿਉਂਕਿ ਪੰਜਾਬ ਤਾਂ ਸਭ ਦਾ ਹੈ, ਕਿਸਾਨ ਸਭ ਦੇ ਆ। ਉਹ ਸਕੀਮ ਉਰੇ ਨਹੀਂ ਆਉਣ ਦਿੱਤੀ। ਪਰ ਹੁਣ ਅਸੀਂ ਇਹਦੇ ਬਾਰੇ ਲੋਕਾਂ ਨੂੰ ਤਾਂ ਬਚਾਉਣਾ ਕਿ ਕਿਸ ਤਰੀਕੇ ਨਾਲ ਆ ਜਿਹੜਾ 5-5 ਫੁੱਟ ਅੱਜ ਵੀ ਪਾਣੀ ਖੜਾ ਹੈ, ਪਹਿਲਾਂ 10-10 ਫੁੱਟ ਤੱਕ ਪਾਣੀ ਉਰੇ ਫਿਰ ਕੇ ਗਿਆ ਹੈ, ਕੀ ਕਰੀਏ ਕੀ? ਇਹਦੇ ਲਈ ਅਸੀਂ ਸੈਂਟਰ ਗਵਰਨਮੈਂਟ ਤੋਂ, ਕਿਉਂਕਿ ਇਹ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਗੀ, ਕਿਸ ਤਰੀਕੇ ਨਾਲ ਮਹਿਕਮੇ ਨਾਲ ਰਲ ਕੇ, ਮੈਂ ਹੁਣੀ ਚੀਫ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਵੀ ਕਿਵੇਂ ਪ੍ਰੋਜੈਕਟ ਬਣਾਇਆ ਜਾ ਸਕਦਾ ਇਸ ਹਲਕੇ ਲਈ। ਨਹੀਂ, ਇਹਨਾਂ ਲਈ ਤਾਂ ਹਰ ਸਾਲ ਇਹੀ ਚੀਜ਼ ਬਰਬਾਦੀ ਆ। ਬਾਗ ਜਿਹੜੇ ਉਰੇ 5-5, 6-6, 7-7 ਸਾਲ ਦੇ ਤਿਆਰ ਸੀ, ਉਹ ਖਤਮ ਹੋ ਗਏ।
30-30 ਸਾਲ ਦੇ ਬਾਅਦ।
30-30 ਸਾਲ ਦੇ। ਜੇ ਇੱਕ ਤਿਆਰ ਹੋਣ ਨੂੰ ਵੀ ਜੇ ਉਹ 4 ਸਾਲ, 5 ਸਾਲ, 6 ਸਾਲ, 7 ਸਾਲ ਤਾਂ ਉਹ ਹੋ ਗਏ, ਉਦੋਂ ਬਾਅਦ ਉਹ ਗਿਆ ਕੰਮ। ਹੁਣ ਜੇ ਕੋਈ ਨਵੀਂ ਲਾਉਣਗੇ ਤਾਂ ਵੀ ਕਿੰਨੇ ਸਾਲ ਆ ਉਹ ਕਿੰਨੇ। ਤੇ ਇੱਕ ਬਦਕਿਸਮਤੀ ਇੱਕ ਸਰਕਾਰ ਦੀ, ਮੈਂ ਇਹ ਗੱਲ ਕਹਿਣਾ ਚਾਹੁੰਦਾ ਜ਼ਰੂਰ ਵੀ ਹੁਣ ਵੀ ਸੁਧਾਰ ਕਰਨ। ਸੈਂਟਰ ਗਵਰਨਮੈਂਟ ਨੂੰ ਜਿਹੜਾ ਤੁਸੀਂ ਬਣਾ ਕੇ ਭੇਜਿਆ ਹੈ ਵੀ ਅਸੀਂ ਇੰਨੇ ਪੈਸੇ ਲੈਣੇ ਆ, ਉਹਦੇ ਵਿੱਚ ਤੁਸੀਂ ਬਿਲਕੁਲ ਵੀ ਬਾਗਬਾਨੀ ਦਾ ਜ਼ਿਕਰ ਨਹੀਂ ਕੀਤਾ। ਤੁਸੀਂ ਸਿਰਫ ਤੇ ਸਿਰਫ ਪੰਜਾਬ ਸਰਕਾਰ ਨੇ ਉਹ 'ਚ ਝੋਨੇ ਦਾ ਕੀਤਾ, ਗੰਨੇ ਦਾ ਕੀਤਾ, ਮੱਕੀ ਦਾ ਕੀਤਾ, ਨਰਮੇ ਦਾ ਕੀਤਾ ਥੋੜ੍ਹਾ ਜਿਹਾ, ਪਰ ਕਿਤੇ ਵੀ ਬਾਗਬਾਨੀ ਦਾ, ਬਾਗ ਖਰਾਬ ਹੋਣ ਦਾ, ਉਜਾੜੇ ਦਾ ਬਿਲਕੁਲ ਤੁਸੀਂ ਕਿਤੋਂ ਕੰਪਨਸੇਸ਼ਨ ਨਹੀਂ ਮੰਗਿਆ। ਇਹਦਾ ਮਤਲਬ ਤੁਸੀਂ ਦੇਣ ਦੀ ਨੀਅਤ 'ਚ ਨਹੀਂ ਗੇ। ਪਰ ਅਸੀਂ ਅੱਜ ਇੱਕ ਮੀਡੀਆ ਰਾਹੀਂ ਇਹ ਗੱਲ ਵੀ ਸਰਕਾਰ ਨੂੰ ਵੀ ਕਹਿੰਦੇ ਆ ਤੇ ਵੱਡਾ ਪ੍ਰੋਜੈਕਟ ਇਹ ਮੈਂ ਜਾ ਕੇ, ਕਿਉਂਕਿ ਇਹ ਸੈਂਟਰ ਦੇ ਜਿਹੜੇ ਵਜ਼ੀਰ ਨੇ ਕਿਉਂ ਭੇਜੇ ਆ, ਉਹ ਇਸੇ ਲਈ ਭੇਜੇ ਆ ਵੀ ਹਰ ਹਲਕੇ ਦੀ ਸਮੱਸਿਆ ਦੇਖੋ। ਅੱਜ ਪੰਜਾਬ 'ਚ ਕੋਨੇ-ਕੋਨੇ 'ਚ ਸੈਂਟਰ ਦੇ ਵਜ਼ੀਰ ਨੇ ਜਿਹੜੇ ਉਹ 50 ਦੀ ਗਿਣਤੀ 'ਚ ਜਿਨ੍ਹਾਂ ਨੇ ਆ 2-2, 4-4 ਦਿਨਾਂ 'ਚ ਪਹੁੰਚਣਾ ਹੈ, ਉਹ ਇਸੇ ਕਰਕੇ ਵੀ ਅਸੀਂ ਕਿਹੜੀ ਸਕੀਮ ਕਿੱਥੇ ਕੀ ਨੁਕਸਾਨ ਆ, ਉਹ ਦੇਖਣ, ਜਾਇਜ਼ਾ ਲੈ ਕੇ ਆ ਸਾਰੇ ਸੰਦੀਪ ਜਾਖੜ ਜੀ ਐਮਐਲਏ ਆ ਨਾਲ ਦਾ ਹਲਕਾ, ਸਾਡੇ ਵੱਡੇ ਗਿਆਨੀ ਸਾਹਿਬ ਖੜ੍ਹੇ ਨੇ ਤੇ ਕਿਵੇਂ ਬੱਲੂਆਣਾ ਵੀ ਨਾਲ ਆ, ਇਹਨਾਂ ਦੇ ਲਈ ਇਹ ਪਾਣੀ ਦਾ ਹੱਲ ਕੀ ਆ, ਐਗਰੀਕਲਚਰ ਮਿਨਿਸਟਰੀ ਨਾਲ ਗੱਲ ਕਰਾਂਗੇ, ਕਿਉਂਕਿ ਸ਼ਿਵਰਾਜ ਚੌਹਾਨ ਜੀ ਆਪ ਪੰਜਾਬ ਆ ਕੇ ਦੇਖ ਕੇ ਗਏ ਆ ਤੇ ਲਗਾਤਾਰ ਸਾਡੇ ਨਾਲ ਇਨ ਟੱਚ ਨੇ। ਉਰੇ ਨਬਾਰਡ 'ਚ ਕਿਵੇਂ ਸਕੀਮ ਕਿਹੜੀ ਆ ਸਕਦੀ ਆ, ਉਹ ਸਕੀਮ ਉਰੇ ਲਿਆ ਕੇ ਇੰਪਲੀਮੈਂਟ ਕਰਾਂਗੇ, ਕਿਉਂਕਿ ਇੰਨਾ ਦੁਖੀ, ਇੰਨੇ ਦੁਖਦਾਈ ਹਾਲ 'ਚ ਇਹ ਸਾਡੇ ਬਜ਼ੁਰਗ, ਸਾਡੇ ਭਰਾ, ਸਾਡੇ ਨੌਜਵਾਨ ਦੇਖ ਨਹੀਂ ਹੁੰਦੇ। ਜੇ ਹੁਣ ਨਹੀਂ ਕਰਾਂਗੇ, ਇਹਨਾਂ ਦੀ ਬਾਂਹ ਫੜਾਂਗੇ, ਫੜਾਂਗੇ ਕਦ? ਤੇ ਇਸੇ ਕਰਕੇ ਮੈਂ ਥੋੜ੍ਹੀ ਜਿਹੀ ਸਿਆਸੀ ਗੱਲ ਵੀ ਜ਼ਰੂਰ ਕਰਨੀ ਚਾਹੁੰਦਾ ਹਾਂ। ਦੇਖੋ, ਜਿਹੜੀਆਂ ਸਟੇਟਾਂ ਏ, ਕਿਸਾਨ ਐਜੀਟੇਸ਼ਨ ਸੀਗਾ, ਕਿਸਾਨ ਐਜੀਟੇਸ਼ਨ 'ਚ ਕਿਸਾਨ ਪੰਜਾਬ ਦਾ ਵੀ ਸੀ, ਹਰਿਆਣੇ ਦਾ ਵੀ ਸੀ। ਹਰਿਆਣੇ ਦਾ ਕਿਸਾਨ ਵੀ ਸੀ, ਬਿੱਲ ਵਾਪਸ ਹੋ ਗਏ। ਹਰਿਆਣੇ ਦਾ ਕਿਸਾਨ ਇੰਨਾ ਸਿਆਣਾ, ਰਾਜਸਥਾਨ ਦਾ ਕਿਸਾਨ ਇੰਨਾ ਸਿਆਣਾ, ਮਜ਼ਦੂਰ ਇੰਨਾ ਸਿਆਣਾ, ਉਹਨਾਂ ਨੇ ਸਰਕਾਰਾਂ ਬੀਜੇਪੀ ਦੀਆਂ ਬਣਾ ਲਈਆਂ, ਡਬਲ ਇੰਜਨ ਚੱਲ ਰਿਹਾ। ਪੰਜਾਬ ਨੂੰ ਵੀ ਇਸ ਵੇਲੇ ਜਿੰਨਾ ਚਿਰ ਮੋਦੀ ਜੀ ਦੀ ਬਾਂਹ ਨਹੀਂ ਫੜਨੀ, ਓਨਾ ਚਿਰ ਪੰਜਾਬ ਕਰਜ਼ੇ ਚੋਂ ਨਹੀਂ ਨਿਕਲ ਸਕਦਾ। ਹੁਣ ਅਸੀਂ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਾਂ ਖਾਤਰ, ਇਹ 29 ਤੱਕ ਸਰਕਾਰ ਆ ਮੋਦੀ ਸਾਹਿਬ ਦੀ, ਆਪਣੀ ਇਲੈਕਸ਼ਨ ਦੁਬਾਰਾ ਵੀ ਆ ਜਾਊਗੀ। ਜੇ ਉਹ ਚ ਕਾਂਗਰਸ ਵਾਲੇ ਬਣਦੇ ਆ ਤਾਂ ਉਹਨਾਂ ਦੇ ਪੱਲੇ ਕੁਛ ਨਹੀਂ ਗਾ। ਆਮ ਆਦਮੀ ਵਾਲੇ ਹੈਗੇ ਆ, ਕੁਛ ਨਹੀਂ ਗਾ ਪੱਲੇ। ਇਸ ਕਰਕੇ ਉਰੇ ਸੈਂਟਰ ਦਾ ਸਹਾਰਾ ਲੈਣ ਲਈ, ਸੈਂਟਰ ਤੋਂ ਪੈਸੇ ਲੈਣ ਲਈ, ਜਿਵੇਂ ਹਰਿਆਣਾ ਖੁਸ਼ਹਾਲ ਆ, ਦੇਖੋ ਕਿਵੇਂ ਬਾਗੀਆਂ ਪੈਂਦੀਆਂ ਏ। ਦੇਖੋ ਯੂਪੀ 'ਚ ਕਿਵੇਂ ਯੋਗੀ ਯੋਗੀ ਹੋ ਰਹੀ ਆ। ਆ ਨਾਲ ਫਿਰਦੇ ਆ ਨਾ ਰੋਜ਼, ਦੇਖੋ ਕਿਵੇਂ ਸੀਐਮ ਦਿਹਾੜਦਾ ਫਿਰਦਾ ਏ ਸੈਣੀ ਸਾਹਿਬ ਹਰਿਆਣੇ ਵਾਲੇ, ਪਤਾ ਨਹੀਂ ਲੱਗਦਾ ਵਿੱਚੋਂ ਪੰਜਾਬ 'ਚ ਵੀ ਗੇੜਾ ਕੱਢ ਜਾਂਦੇ ਆ। ਤੇ ਇਸ ਕਰਕੇ ਸਾਡੇ ਵਾਲੇ ਸੀਐਮ ਸਾਹਿਬ ਜਿਸ ਤਰੀਕੇ ਦੇ ਉਹਨਾਂ ਨੇ ਹਾਲਾਤ ਕੀਤੇ ਨੇ, ਸਾਰਾ ਪੰਜਾਬ ਹੀ ਉਹਨਾਂ ਨੇ ਹਸਪਤਾਲ 'ਚ ਪਾਇਆ ਪਿਆ ਹੈ। ਜਿਵੇਂ ਆਪ ਪਏ ਨੇ, ਉਵੇਂ ਉਹਨਾਂ ਨੇ ਪੰਜਾਬ ਵੈਂਟੀਲੇਟਰ ਤੇ ਲਾਇਆ ਹੋਇਆ। ਇਸ ਕਰਕੇ ਰੱਬ ਦੇ, ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ, ਪਰ ਰਾਜ ਭਾਗ ਉਹਨਾਂ ਨੂੰ ਦੇ ਤਾਂ ਕਰ ਲਿਆ ਉਹਨਾਂ ਨੇ 5 ਸਾਲ ਹੁਣ, ਪਰ ਅੱਗੇ ਆਪਾਂ ਪੰਜਾਬ ਨੂੰ ਬਚਾਉਣਾ। ਜਿਹੜਾ ਪੰਜਾਬ 'ਚ ਇਹ ਇਕੱਲੀ ਬਿਮਾਰੀ ਫਸਲ ਨੂੰ ਨਹੀਂ ਲੱਗੀ ਹੋਈ, ਇਹ ਕਰਜ਼ਾ ਦੀ ਬਿਮਾਰੀ ਹੈ ਜਿਹੜੀ ਸਾਰੇ ਪੰਜਾਬ ਨੂੰ ਲੱਗੀ ਹੋਈ ਆ, ਹਰ ਪੰਜਾਬੀ ਬੰਨ੍ਹਿਆ ਪਿਆ ਹੈ। ਉਹ ਤੋਂ ਕੱਢਣ ਲਈ ਇਹ ਫੈਸਲਾ ਲੈਣਾ ਪਊ। ਤੇ ਪਰ ਆਹ ਇਲਾਕੇ ਲਈ ਜਿਹੜੀ ਮੈਂ ਜਿਸ ਲਈ ਮੈਨੂੰ ਭੇਜਿਆ ਗਿਆ ਸੈਂਟਰ ਗਵਰਨਮੈਂਟ ਨੇ, ਇਸੇ ਲਈ ਭੇਜਿਆ ਵੀ ਇਹਨਾਂ ਦੇ ਇਸ ਹਾਲ ਚੋਂ ਕਿਵੇਂ ਇਹਨਾਂ ਨੂੰ ਕੱਢਿਆ ਜਾਵੇ। ਉਹਦੇ ਲਈ ਅਸੀਂ ਆਉਣ ਵਾਲੇ ਦਿਨਾਂ 'ਚ ਦਿੱਲੀ 'ਚ ਜਾ ਕੇ ਸਾਰੇ ਦੁਬਾਰਾ ਰਿਪੋਰਟ ਦੇ ਕੇ ਸਕੀਮ ਸਪੈਸ਼ਲ ਤਿਆਰ ਕੀਤੀ ਜਾਊਗੀ।
ਸਰ, ਇੱਕ ਪੰਜਾਬ ਸਰਕਾਰ ਨੇ ਕੱਲ੍ਹ ਕੰਪਨਸੇਸ਼ਨ ਦਿੱਤੀ 1 ਲੱਖ ਰੁਪਇਆ, ਉਹਨੂੰ ਕਿਵੇਂ ਸਮਝਦੇ ਹੋ ਤੁਸੀਂ?
1600 ਕਰੋੜ ਦੀ ਜੀ, 1600 ਕਰੋੜ ਨੂੰ ਨਾਕਾਫੀ ਦੱਸੀ ਜਾ ਰਿਹਾ ਜੀ।
ਦੇਖੋ, ਪਹਿਲੀ ਗੱਲ 12,000 ਕਰੋੜ ਰੁਪਈਆ ਪਹਿਲਾਂ, ਉਦੋਂ ਬਾਅਦ ਉਹਨਾਂ ਨੇ ਕੁੱਲ ਪੈਸਾ ਤੁਹਾਨੂੰ ਪਤਾ ਕਿੰਨਾ ਮੰਗਿਆ ਹੈ? 1858 ਕਰੋੜ। ਜਿਹੜਾ ਫਸਲ ਵਾਸਤੇ ਬਈ ਕ੍ਰੌਪ ਜਿਹੜੀ ਖਰਾਬ ਹੋਈ ਆ, 1858 ਕਰੋੜ। ਮੈਂ ਮੀਟਿੰਗ 'ਚ ਮੌਜੂਦ ਸੀ ਜਦੋਂ ਚੀਫ ਸੈਕਟਰੀ ਨੇ ਫਿਗਰ ਦਿੱਤੇ 1858 ਕਰੋੜ। ਉਹਦੇ ਵਿੱਚ ਬਾਗ ਹੈ ਨਹੀਂ, ਉਹਦੇ ਵਿੱਚ ਸਾਰੀਆਂ ਬਾਕੀ ਫਸਲਾਂ। ਉਹ ਵੀ ਵਧੀਆ ਤੋਂ 71,000 ਰੁਪਈਆ ਉਹਨਾਂ ਨੇ ਝੋਨੇ ਦਾ ਮੰਗਿਆ, ਐਂ ਕਿੱਲੇ ਦਾ ਲੱਖ ਰੁਪਈਏ ਤੋਂ ਉੱਤੇ ਉਹਨਾਂ ਨੇ ਗੰਨੇ ਦਾ ਕਿਹਾ। ਉਹ 1600 ਕਰੋੜ ਤਾਂ ਪ੍ਰਧਾਨ ਮੰਤਰੀ ਉਦੋਂ ਹੀ ਅਨਾਉਂਸ ਕਰ ਗਏ। ਕਿੰਨਾ ਰਹਿ ਗਿਆ ਮਗਰ? 268 ਕਰੋੜ। ਜਿੰਨਾ ਉਹਨਾਂ ਨੇ ਮੰਗਿਆ ਫਸਲ ਲਈ, ਉਹ 1468 ਕਰੋੜ ਦੇ ਵਿੱਚੋਂ 1600 ਕਰੋੜ ਤਾਂ ਉਦੋਂ ਹੀ ਫੜਾ ਗਏ ਉਹ। ਤੇ ਜੇ ਇਹਨਾਂ ਦੀ ਮੰਨੀਏ 258 ਕਰੋੜ, ਉਹ ਕੱਲ੍ਹ ਚੈੱਕ ਦੇ ਦਿੰਨੇ।
ਸਰ, ਇੱਕ
ਪਰ ਮੇਰੀ ਬੇਨਤੀ ਸੁਣੋ, ਅਸੀਂ ਜਿੰਨਾ ਚਿਰ ਪੂਰੀ ਸੀਐਮ ਨੇ ਕਿਹਾ ਵੀ 30 ਦਿਨਾਂ 'ਚ ਅਸੀਂ ਗਿਰਦਾਵਰੀ ਕਰ ਲਾਂਗੇ ਜਿਹੜਾ ਨੁਕਸਾਨ ਹੋਇਆ, ਉਹ ਜਦੋਂ ਗਿਰਦਾਵਰੀ ਉਹਨਾਂ ਦੀ ਹੋ ਜਾਊਗੀ, ਜਿੰਨੀ ਉਹ ਆਪਣੀ ਰਕਬਾ ਕਹਿਣਗੇ, ਜਿੰਨੇ ਉਹ ਘਰਾਂ ਨੂੰ ਕਹਿਣਗੇ, ਜਿੰਨੇ ਜਾਨਵਰਾਂ ਨੂੰ ਉਹ 'ਚ ਨੁਕਸਾਨ ਹੋਇਆ, ਜਦੋਂ ਉਹ ਗਿਰਦਾਵਰੀ ਕਰਕੇ ਭੇਜਣਗੇ ਤੇ ਅਸੀਂ ਸੈਂਟਰ ਵੱਲੋਂ ਪੈਸਾ ਦੇਣਾ ਹੀ ਦੇਣਾ, ਨਾ ਦਾ ਕੀ ਮਤਲਬ?
ਸਰ, ਰਾਹੁਲ ਗਾਂਧੀ ਜੀ ਅੱਜ ਦੌਰਾ ਕਰ ਰਹੇ ਨੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਸ਼ੁਕਰ ਆ ਕਿ ਕਿੱਥੋਂ ਅਸਮਾਨ ਤੋਂ ਨਿਕਲੇ ਆ ਜਾਂ ਕਿੱਥੋਂ ਆ। ਮੈਂ ਤਾਂ ਇਹ ਕਹਿਣਾ ਵੀ ਰਾਹੁਲ ਗਾਂਧੀ ਜੀ ਇਹ ਹਮੇਸ਼ਾ ਕਹਿੰਦੇ ਰਹੇ ਨੇ ਵੀ ਸਾਡੀ ਪਾਰਟੀ 'ਚ ਅਲੱਗ-ਅਲੱਗ ਤਰ੍ਹਾਂ ਦੇ ਘੋੜੇ ਆ। ਇੱਕ ਘੋੜਾ ਏ ਸਾਡਾ ਲੰਗੜਾ ਘੋੜਾ ਏ, ਇੱਕ ਸਾਡੀ ਪਾਰਟੀ 'ਚ ਵਿਆਹ ਵਾਲੇ ਘੋੜੇ ਆ, ਇੱਕ ਸਾਡੇ ਰੇਸਾਂ ਵਾਲੇ ਘੋੜੇ ਆ। ਅਸੀਂ ਵਿਆਹ ਵਾਲੇ ਨੂੰ ਰੇਸਾਂ 'ਚ ਲਾ ਦਿੰਨੇ ਆ, ਰੇਸਾਂ ਵਾਲੇ ਨੂੰ ਕਿਤੇ ਹੋਰ ਲਾ ਦਿੰਨੇ ਆ। ਤੇ ਮੈਂ ਤਾਂ ਇੰਨਾ ਹੀ ਅੱਜ ਪੁੱਛਣਾ ਚਾਹੁੰਦਾ ਵੀ ਜਿਹੜਾ ਬੰਦਾ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ 'ਚ ਕੈਂਡੀਡੇਟ ਖੜਾ ਕਰਕੇ ਕਿੱਥੇ ਚਲੇ ਗਏ ਜੀ? ਮਲੇਸ਼ੀਆ ਚਲੇ ਗਏ ਛੁੱਟੀਆਂ ਮਨਾਉਣ, ਫੋਟੋਆਂ ਆਈਆਂ, ਮਲੇਸ਼ੀਆ ਚਲੇ ਗਏ। ਇੱਧਰ ਪੰਜਾਬ 'ਚ, ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਉੱਤਰਾਖੰਡ ਸਾਰਾ ਰੁੜਿਆ ਪਿਆ, ਲੋਕਾਂ ਦੇ ਆਂਸੂ ਰੋ ਰੋ ਮੁੱਕ ਗਏ। ਉਦੋਂ ਰਾਹੁਲ ਗਾਂਧੀ ਜੀ ਬੌੜ ਰਹੇ ਨੇ। ਤੇ ਮੈਂ ਕਾਂਗਰਸ ਪਾਰਟੀ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਜਾਂ ਰਾਹੁਲ ਜੀ ਨੂੰ ਵੀ ਉਹ ਵੀ ਦੱਸ ਦੇਣ ਵੀ ਇਹਦੇ ਵਿੱਚੋਂ ਕਿਹੜੇ ਘੋੜੇ ਨੇ।
ਸਰ, ਇੱਕ ਟੋਕਨ ਮਨੀ ਅਨਾਉਂਸ ਕੀਤੀ ਹੈ ਲੱਖ ਰੁਪਇਆ ਸਿਰਫ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ? ਪੰਜਾਬ ਸਰਕਾਰ ਨੇ ਵੀ ਜਿਹੜੇ ਪ੍ਰਭਾਵਿਤ ਪਿੰਡ ਹੈ, 1 ਲੱਖ ਰੁਪਇਆ ਇੱਕ ਪਿੰਡ ਨੂੰ ਦੇਵਾਂਗੇ।
ਨਹੀਂ, ਤੁਹਾਨੂੰ ਭੁਲੇਖਾ।
ਉਹਦੇ ਨਾਲ ਅੱਛਾ।
ਪੰਚਾਇਤਾਂ ਵਾਪਸ
ਸਰ, ਡਾਕਟਰ ਬਲਰਾਮ ਜਾਖੜ।
ਮੈਂ ਉਹੀ ਕਹਿ ਰਿਹਾ।
ਹਾਂਜੀ ਹਾਂਜੀ
30 ਕਰੋੜ ਰੁਪਈਆ ਤਾਂ ਪੰਚਾਇਤਾਂ ਤੋਂ ਵਾਪਸ ਲੈ ਲਿਆ।
ਠੀਕ ਹੈ।
ਆ ਦੇਣ ਨੂੰ ਕੋਈ ਪੰਜੀ ਕੋਲ ਹੀ ਨਹੀਂ, 12 ਦਾ 12 ਖਾ ਗਏ। ਕੁੱਲ 30 ਕਰੋੜ ਪਿੰਡਾਂ 'ਚ ਬਚਿਆ ਸੀ, ਉਹ ਵੀ ਵਾਪਸ ਲੈ ਗਏ।
ਸਰ, ਡਾਕਟਰ ਬਲਰਾਮ ਜਾਖੜ ਨੇ ਇੱਥੋਂ ਇੱਕ ਟ੍ਰੇਨ ਨੂੰ ਚਲਾਇਆ ਸੀਗਾ, ਉਦਿਆਨ ਆਬਾ ਐਕਸਪ੍ਰੈਸ, ਕਾਫੀ ਟਾਈਮ ਦੀ ਬੰਦ ਹੈਗੀ ਹੈ ਜੀ।
ਦੇਖੋ, ਮੇਰੇ ਨਾਲ ਇਸ ਬਾਰੇ ਬੜੀ ਡਿਟੇਲਡ ਜਿਹੜੇ ਪੁਰਾਣੇ ਲੋਕ ਸੀ, ਉਹਨਾਂ ਨੇ ਉਹਨਾਂ ਦੇ ਬਾਰੇ ਗੱਲ ਕੀਤੀ ਆ। ਉਹ ਟ੍ਰੇਨ ਬਾਰੇ ਵੀ ਕੀਤੀ, ਕਈ ਸਟਾਪੇਜਾਂ ਬਾਰੇ ਗੱਲ ਕੀਤੀ, ਕਈ ਅੰਡਰ ਬ੍ਰਿਜ ਬਾਰੇ ਗੱਲ ਕੀਤੀ। ਬਹੁਤ ਵੱਡੇ ਮੈਮੋਰੈਂਡਮ ਮੈਨੂੰ ਦਿੱਤੇ ਗਏ ਨੇ, ਉਹਦੇ ਵਿੱਚ ਇਹ ਵੀ ਆ। ਤੇ ਮੈਂ ਡੀਆਰਐਮ ਸਾਹਿਬ ਨੂੰ ਕਿਹਾ ਮੂਹਰੇ ਟੈਲੀਫੋਨ ਕਰਕੇ ਹੁਣੀ ਅੰਬਾਲਾ ਡੀਆਰਐਮ ਨੂੰ ਵੀ ਜਲਦੀ ਤੋਂ ਜਲਦੀ ਜਿਹੜੀਆਂ ਵੀ ਇਹ ਚੀਜ਼ਾਂ ਏ, ਸੰਦੀਪ ਜੀ ਸਾਰੇ ਆਪ ਮਿਲਣ ਆਉਣਗੇ, ਜੋ ਜੋ ਪ੍ਰਪੋਜ਼ਲ ਤੁਸੀਂ ਕਰ ਸਕਦੇ ਹੋ ਕਰੋ, ਜਿਹੜੇ ਨਹੀਂ ਕਰ ਸਕਦੇ ਸਾਨੂੰ ਬੋਰਡ ਨੂੰ ਭੇਜੋ, ਹਰ ਚੀਜ਼ ਕੀਤੀ ਜਾਊਗੀ। ਚੌਧਰੀ ਬਲਰਾਮ ਜਾਖੜ ਜੀ ਇਹ ਤਾਂ ਪਿੱਲਰ ਸੀ ਉਸ ਜਿਸ ਅਸੀਂ ਪਾਰਲੀਮੈਂਟ ਜਿੱਥੇ ਕਾਨੂੰਨ ਬਣਦੇ ਆ ਉਹਦੇ ਹੈਡਮਾਸਟਰ ਸੀ।
ਸਪੀਕਰ ਰਹੇ ਨੇ ਉਹ। ਇਸ ਕਰਕੇ ਇਹ ਲੋਕਾਂ ਨੂੰ ਜੇ ਅਸੀਂ ਲੋਕਾਂ ਦੇ ਵਿੱਚ ਜਿਉਂਦਾ ਨਹੀਂ ਰੱਖਾਂਗੇ ਤੇ ਕਿਤੇ ਨਾ ਕਿਤੇ ਬਹੁਤ ਵੱਡੀ ਇਤਿਹਾਸ 'ਚ ਅਸੀਂ ਗਲਤੀ ਕਰਾਂਗੇ।
ਸਰ, ਪੰਜਾਬ ਸਰਕਾਰ ਨੇ ਜੋ ਮਦਦ ਕੀਤੀ, ਉਹਦੇ ਮਜ਼ਦੂਰਾਂ ਦਾ ਬਿਲਕੁਲ ਹੀ ਜ਼ਿਕਰ ਨਹੀਂ ਹੈ ਜੀ।
ਪੰਜਾਬ ਸਰਕਾਰ ਨੇ ਤਾਂ ਹਜੇ ਕੀਤੀ ਕੋਈ ਨਹੀਂ। ਉਹ ਤਾਂ ਬਿਲਕੁਲ ਮਜ਼ਦੂਰਾਂ ਦੇ ਲਈ ਨਾਂ ਹੀ ਕਿਤੇ ਨਹੀਂ, ਮਜ਼ਦੂਰਾਂ ਦਾ ਕਿਤੇ, ਮਿਹਨਤੀਆਂ ਦਾ ਨਾਂ ਹੀ ਕਿਤੇ ਨਹੀਂ।
ਉਹਨਾਂ ਦੀ ਗੱਲ ਸੁਣੀ।
ਕਰਦਾ, ਮੈਂ ਕਰਦਾ।